ਜਿਹੜੇ ਲੋਕੀ ਇਹ ਗੱਲ ਕਹਿੰਦੇ ਆ ਕਿ ਅਖੰਡ ਪਾਠੀ ਬਣਨਾ ਬਹੁਤ ਸੌਖਾ, ਬਹੁਤ ਸੌਖਾ, ਮੈਂ ਚੈਲੰਜ ਕਰਦਾ, ਕਿੰਨੇ ਕੁ ਗੁਰਦੁਆਰਿਆਂ ਦੇ ਪ੍ਰਧਾਨਾਂ ਨੇ ਆਪਣੇ ਨਿਆਣੇ ਅਖੰਡ ਪਾਠੀ ਬਣਾਏ ਆ? ਕਿੰਨੇ ਕੁ ਗੁਰਦੁਆਰਿਆਂ ਦੇ ਖਜ਼ਾਨਚੀਆਂ ਨੇ ਆਪਣੇ ਨਿਆਣੇ ਅਖੰਡ ਪਾਠੀ ਬਣਾਏ ਆ? ਕਿੰਨੇ ਕੁ ਗੁਰਦੁਆਰਿਆਂ ਦੇ ਸੈਕਟਰੀਆਂ ਨੇ ਆਪਣੇ ਨਿਆਣੇ ਅਖੰਡ ਪਾਠੀ ਬਣਾਏ ਆ? ਕਹਿੰਦੇ ਅਖੰਡ ਪਾਠੀ ਦੇ ਕੰਮ ਹੀ ਉਹਨਾਂ ਦਾ ਰਹਿ ਗਿਆ ਵਾ, ਜਿਹਨੂੰ ਕਦੇ ਕੰਮ ਨਾ ਲੱਭੇ, ਕਹਿੰਦਾ ਡਿਊਟੀ ਲਾ ਲਓ ਜਾ ਕੇ, ਹੋਰ ਕੀ ਆ। ਅਸੀਂ ਆਹ ਸੋਚ ਰੱਖੀ ਅਖੰਡ ਪਾਠੀਆਂ ਦੀ। ਸਾਡੇ ਜੋ ਅਖੰਡ ਪਾਠ ਕਰਾ ਕੇ ਕੋਈ ਰਾਜੀ ਨਹੀਂ। ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਹੈ, ਕੋਈ ਸਾਰਥ ਅਸੀਂ ਕਰਨਾ ਹੁੰਦਾ ਹੈ, ਕੋਠੀ ਦਾ ਮਹੂਰਤ ਕਰਨਾ ਹੁੰਦਾ ਏ, ਸਾਰਾ ਟੱਬਰ ਬਹਿ ਜਾਂਦਾ ਏ, ਸਾਰਾ ਕੁਝ ਸਿਲੈਕਟ ਹੋ ਜਾਂਦਾ, ਮੀਟ ਕਿਹੜਾ ਲਿਆਉਣਾ, ਸ਼ਰਾਬ ਕਿਹੜੀ ਲਿਆਉਣੀ ਆ, ਹਲਵਾਈ ਕਿਹੜਾ ਲਾਉਣਾ, ਆਹ ਕਿਹੜਾ ਲਾਉਣਾ, ਆਹ ਕਿਹੜਾ ਲਾਉਣਾ, ਤੇ ਅਖੰਡ ਪਾਠ ਤੇ ਪੈਂਦਿਆਂ ਹੀ ਨਾ ਵੱਜਦੀ, ਕਹਿੰਦੇ ਨਹੀਂ ਨਹੀਂ, ਤਿੰਨ ਦਿਨ ਕਿਹੜਾ ਪਵੇ ਇਹਨਾਂ ਦੇ ਕੋਲ, ਦੋਵਾਂ ਘੰਟਿਆਂ ਵਾਲਾ ਕੰਮ ਨਿਬੇੜੋਗਾ, ਮੁੜ ਕੇ ਨਹੀਂ ਸਾਡੇ ਕੋਲ ਟਾਈਮ ਹੈਗਾ। ਅੱਗੇ ਬੀਬੀਆਂ ਨੇ ਚੁੱਲ੍ਹਿਆਂ ਦੇ ਕੋਲ ਬਹਿ ਕੇ ਹੱਥੀਂ ਪ੍ਰਸ਼ਾਦੇ ਪਕਾਇਆ ਕਰਨੇ ਤੇ ਅਖੰਡ ਪਾਠੀਆਂ ਦੀ ਸੇਵਾ ਕਰਿਆ ਕਰਨੀ, ਬੰਦਿਆਂ ਨੇ ਬਹਿ ਕੇ ਕੋਲ ਸੁਣਿਆ ਕਰਨਾ, ਤੇ ਬੀਬੀਆਂ ਪਹਿਲਾਂ ਹੀ ਕਹਿ ਦਿੰਦੀਆਂ ਲਾਗਣਾ ਲਾ ਲਿਓ, ਸਾਡੇ ਕੋਲ ਨਹੀਂ ਟਾਈਮ ਹੈਗਾ ਬਹਿਣ ਦਾ, ਉੱਥੇ ਨਾ ਰੋਟੀਆਂ ਪੱਕਣੀਆਂ ਜੇ ਸਾਡੇ ਕੋਲ, ਲਾਗਣਾ ਦਾ ਪ੍ਰਬੰਧ ਕਰ ਲਿਓ ਜੇ ਖੰਡ। ਉਹਨਾਂ ਦਾ ਉੱਥੇ ਮੁੜਕਾ ਚੋਈ ਜਾਂਦਾ ਆਟੇ 'ਚ, ਉਹੀ ਰੋਟੀਆਂ ਲਾ ਲਾ ਦੇਈ ਜਾਂਦੀਆਂ ਪਾਠੀਆਂ ਨੂੰ। ਪਹਿਲੀ ਤੇ ਗੱਲ ਅਖੰਡ ਪਾਠ ਕਰਾਉਣਾ ਕਿਸੇ ਨਹੀਂ। ਜੇ ਅਖੰਡ ਪਾਠ ਹੋ ਗਿਆ ਸਾਡੇ ਘਰ, ਇਹ ਗੱਲਾਂ ਹੈ ਵਾ, ਤੁਸੀਂ ਲਿਖ ਕੇ ਲੈ ਲਓ ਭਾਵੇਂ, ਆਉਣ ਵਾਲੇ ਪੰਜਾਂ ਸਾਲਾਂ ਨੂੰ ਤੁਸੀਂ ਪਿੰਡਾਂ 'ਚੋਂ ਅਖੰਡ ਪਾਠੀ ਬਿਲਕੁਲ ਨਹੀਂ ਲੱਭੋਗੇ, ਤੁਹਾਡੇ ਪਿੰਡਾਂ 'ਚੋਂ ਅਖੰਡ ਪਾਠੀ ਖਤਮ ਹੋ ਜਾਣੇ। ਅਗਲੀ ਗ੍ਰੰਥੀ ਮਜਬੂਰੀ ਦੇ ਵਿੱਚ ਗ੍ਰੰਥੀ ਦੀ ਮਜਬੂਰੀ ਆ, ਜੇ ਘਰ ਵਾਲੇ ਗ੍ਰੰਥੀ ਸਿੰਘ ਕੋਲ ਜਾਂਦੇ ਆ ਵੀ ਅਖੰਡ ਪਾਠ, ਉਹ ਅੱਗੋਂ ਆਪੇ ਹੀ ਕਹਿ ਦਿੰਦਾ ਸੁਖਮਨੀ ਸਾਹਿਬ ਕਰਾ ਲਓ। ਉਹਨੂੰ ਪਤਾ ਪਿੰਡ 'ਚੋਂ ਪੰਜ ਸੱਤ ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਲੈ ਕੇ ਜਾਵਾਂ, ਮੈਨੂੰ ਤੇ ਉਹ ਪਿੰਡ ਵੀ ਫੋਨ ਕਰਨਾ ਪੈਣਾ, ਉਹ ਪਿੰਡ ਵੀ ਫੋਨ ਕਰਨਾ ਪੈਣਾ, ਮੈਂ ਪੰਜ ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਖੜਨੇ, ਕਹਿੰਦਾ ਸੁਖਮਨੀ ਸਾਹਿਬ ਹੀ ਕਰਾ ਲਓ। ਸਾਡੀ ਭਾਵਨਾ ਵੇਖੋ ਕਿੱਥੇ ਆ ਕੇ ਖਲੋ ਗਈ। ਵਿਆਹ ਸ਼ਾਦੀ ਦੀ ਵਰੀ ਬਣਾਓ, ਕੁੜਮਣੀ ਦਾ ਸੂਟ ਲਾ ਦੇ, ਫਲਾਣੀ ਦਾ ਲਾ ਦੇ, ਫਲਾਣੀ ਦਾ ਲਾ ਦੇ, ਫਲਾਣੀ ਦਾ ਲਾ ਦੇ, ਉਹਦਾ ਵੀ ਲਾ ਦੇ, ਉਹਦਾ ਵੀ ਲਾ ਦੇ, ਤੇ ਵਿੱਚ ਜੇ ਚੇਤਾ ਆ ਜਾਂਦਾ, ਲੈ ਬਾਬੇ ਦਾ ਤੇ ਰੁਮਾਲਾ ਹੀ ਨਹੀਂ ਲਿਆ, ਬਾਬੇ ਦਾ ਤੇ ਰੁਮਾਲਾ ਭੁੱਲ ਗਏ ਆ। ਤੇ ਲਾਗੋਂ ਸਰਦਾਰਨੀ ਕਹਿੰਦੀ ਕੋਈ ਨਹੀਂ ਕੋਈ ਨਹੀਂ, ਗੁਰਦੁਆਰੇ ਦੇ ਭਾਈ ਕੋ ਬਥੇਰੇ ਪਏ, ਉਹਨੂੰ ਅਲਮਾਰੀ ਚੋਂ ਕੱਢ ਕੇ ਉੱਥੋਂ ਕੋਈ ਨਾ ਕੋਈ ਲਾ ਦੀ। ਅੱਛਾ, ਬੰਦਾ ਮਰ ਜੇ ਤੁਹਾਡਾ ਸੂਟ ਹੋਰ, ਚੌਥੇ ਤੇ ਹੋਰ, ਭੋਗ ਤੇ ਹੋਰ, ਵਰੀਨੇ ਤੇ ਹੋਰ, ਤੁਸੀਂ ਪਾਓ ਚਾਰ ਚਾਰ ਐਟਮਾਂ ਤੇ ਬਾਬੇ ਨੂੰ ਇੱਕੋ ਹੀ। ਗੁਰੂ ਰੁਮਾਲਾਂ ਦਾ ਭੁੱਖਾ ਨਹੀਂ, ਉਹ ਕਿਤੇ ਸਾਡੇ ਰੁਮਾਲਾਂ ਤੇ ਥੋੜਾ ਬੈਠਾ ਹੈ। ਫਰਕ ਪੈ ਗਿਆ, ਸਾਡੀ ਭਾਵਨਾ ਕਿੱਥੇ ਕੁ ਖਲੋ ਗਈ ਆ ਕੇ, ਸਾਡੀ ਸ਼ਰਧਾ ਕਿੱਥੇ ਖਲੋ ਗਈ, ਸੁੱਖ ਲੱਭਦੇ ਕਿੱਥੋਂ ਅਸੀਂ? ਜੇ ਭੁੱਲਾ ਭਟਕਾ ਅਖੰਡ ਪਾਠ ਹੋ ਵੀ ਗਿਆ ਵਾ, ਉਹ ਤੀਸਰੀ ਟੰਕੀ ਦੇ ਚਾਰ ਹਾਰਨ ਬੰਨ ਲਓ, ਬੰਦਾ ਇੱਕ ਨਹੀਂ ਟੱਬਰ ਦਾ ਸੁਣਨ ਦੇ ਅੰਦਰ ਬੈਠਾ, ਇੱਕ ਬੰਦਾ ਨਹੀਂ ਅੰਦਰ ਹੈਗਾ। ਰਿਸ਼ਤੇਦਾਰੀ 'ਚ ਉਹ ਮਾਈ ਲੱਭ ਕੇ ਲਿਆਓ, ਉਹ ਬਾਪੂ ਲੱਭ ਕੇ ਲਿਆਓ ਜਿਹਨੂੰ ਉੱਚਾ ਸੁਣੇ, ਉਹਨੂੰ ਦੋ ਕੰਮ ਦਿੱਤੇ ਹੁੰਦੇ ਆ ਵੀ ਧੂਫ ਤੇ ਧੂਫ ਧਕਾ ਕੇ ਐ ਅੰਦਰ ਧੂੰਆਂ ਕਰਕੇ ਰੱਖੀ, ਤੇ ਜੇ ਕੋਈ ਭੁੱਲਿਆ ਭਟਕਿਆ ਮੱਥਾ ਟੇਕਣ ਆ ਗਿਆ ਨਾ, ਤੇ ਦੇਗ ਚੁੱਕ ਕੇ ਉਹਦੇ ਹੱਥਾਂ ਤੇ ਰੱਖਣੀ, ਚੱਲ ਭਾਊ ਬਾਹਰ, ਤੇ ਜਾਂ ਦੇਗ ਨਹੀਂ ਮਿਲੀ ਤੇ ਘਰ ਵਾਲੇ ਆਪੇ ਹੀ ਗਲਾਸੀ ਲਿਆ ਕੇ ਚਾਹ ਦੀ ਫੜਾ ਦਿੰਦੇ ਆ, ਉਹ ਭਾਊ ਜੀ ਬਾਹਰ ਬਹਿ ਕੇ ਗੱਲਾਂ ਕਰੀਏ ਵੀ ਇਹਨੂੰ ਨਾ ਅੱਖਰ ਚਾਰ ਸੁਣ ਲੈਣ ਦਿਓ।
ਜੇ ਨਹੀਂ ਕਰਦੇ ਤੇ ਕਹਿ ਦਿਓ। ਮੈਂ ਇੱਕ ਬੇਨਤੀ ਕਰਨ ਲੱਗਾ ਹਾਂ, ਅਖੰਡ ਪਾਠੀ ਗ੍ਰੰਥੀ ਬਣਨਾ ਗੁਰੂ ਦਾ ਬੜਾ ਵੱਡਾ ਮਾਣ ਕਰਨ ਦੇ ਬਰਾਬਰ ਆ। ਸਾਰਾ ਪਿੰਡ ਘਰਾੜੇ ਮਾਰਨ ਡਿਆ ਹੁੰਦਾ ਤਿੰਨ ਵਜੇ ਉੱਠ ਕੇ, ਉਹ ਤੁਹਾਡੇ ਟੱਬਰ ਦੀ ਸੁੱਖ ਮੰਗਣ ਡਿਆ ਹੁੰਦਾ, ਰੱਬਾ ਇਹਨਾਂ ਦੀ ਸੁੱਖ ਵਰਤਾਈ। ਅਸੀਂ ਓਏ ਬਾਬਾ ਕਰਕੇ ਬੋਲੀਏ, ਸਨਮਾਨ ਕਰਿਆ ਕਰੋ ਤੇ ਅਖੰਡ ਪਾਠ ਕਰਾਉਣ ਦੀ ਪਿਰਤ ਪਾਓ ਘਰਾਂ ਦੇ ਵਿੱਚ, ਜੇ ਇਸ ਚੀਜ਼ ਨੂੰ ਬਚਾਉਣਾ ਜੇ ਤੇ। ਨਹੀਂ ਤੇ ਹੋਰ ਵੇਖਿਓ, ਦੋ ਘੰਟੇ ਵੀ ਔਖੇ ਲੱਗਣੇ। ਗੁਰਦਾਰੇ ਦੇ ਭਾਈ ਨੇ ਆਪੇ ਕਹਿ ਦਿਆ ਕਰਨਾ, ਸਿੱਧੇ ਨੌਵੇਂ ਮਹੱਲੇ ਦੇ ਸ਼ਲੋਕ ਹੀ ਪੜ੍ਹ ਲੈਨੇ ਆ ਭਾਈ।